ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਮਾਨਸਾ ਜ਼ਿਲ੍ਹੇ ਦੀਆਂ ਮਸ਼ਹੂਰ ਹਸਤੀਆਂ ਬਾਰੇ, ਜਿਨ੍ਹਾਂ ਨੇ ਕਲਾਕਾਰੀ ਦੇ ਖੇਤਰ ਵਿੱਚ ਬਹੁਤ ਨਾਮ ਕਮਾਇਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਵੀਡੀਓ। ਤੇ ਪਹਿਲੇ ਨੰਬਰ ਤੇ ਗੱਲ ਕਰਾਂਗੇ ਸਿੱਧੂ ਦੀ, ਜਿਹਨੇ ਦੁਨੀਆ ਨੂੰ ਹਿਲਾਇਆ ਤੇ ਸਾਰੇ ਪਾਸੇ ਮਾਨਸਾ ਜ਼ਿਲ੍ਹੇ ਦਾ ਨਾਮ ਚਮਕਾਇਆ, ਪਰ ਆਪਣੇ ਲੋਕਾਂ ਨੇ ਉਹਦਾ ਸਾਥ ਨਹੀਂ ਦਿੱਤਾ, ਉਹਦਾ ਕੋਈ ਮੁੱਲ ਆਪਾਂ ਕਹੀਏ ਨਹੀਂ ਪਾਇਆ। ਸਿੱਧੂ ਬਾਰੇ ਕੁਝ ਦੱਸਣ ਦੀ ਲੋੜ ਨਹੀਂ, ਪਰ ਜਿੱਥੇ ਵੀ ਮੌਕਾ ਮਿਲੇ ਉਹਦੇ ਇਨਸਾਫ ਦੀ ਗੱਲ ਜ਼ਰੂਰ ਕਰ ਦਿਆ ਕਰੋ ਤੇ ਉਹਦੇ ਮਾਤਾ ਪਿਤਾ ਦਾ ਸਾਥ ਜ਼ਰੂਰ ਦਿਓ। ਤੇ ਆਪਾਂ ਅਗਲੀ ਹਸਤੀ ਦੀ ਗੱਲ ਕਰਦੇ ਹਾਂ, ਉਹਦਾ ਨਾਮ ਹੈਗਾ kulwinderbilla, ਜੋ ਕਿ ਪਿੰਡ ਢੈਪੀ ਦਾ ਵਸਨੀਕ ਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਮਸ਼ਹੂਰ ਅਦਾਕਾਰਾ, ਜੋ ਕਿ ਗੁਲਾਬੋ ਮਾਸੀ ਦੇ ਨਾਮ ਨਾਲ ਵੀ ਮਸ਼ਹੂਰ ਹੋਏ ਨੇ, nirmalarishi, ਜੋ ਕਿ ਵੱਡੇ ਖੀਵੇ ਦੇ ਵਸਨੀਕ ਨੇ। ਤੇ ਫਿਰ ਗੱਲ ਕਰਦੇ ਹਾਂ ਅਖਾੜਿਆਂ ਦੇ ਬਾਦਸ਼ਾਹ ਕਹੇ ਜਾਣ ਵਾਲੇ ਗਾਇਕ labhheera ਬਾਰੇ, ਜਿਨ੍ਹਾਂ ਦਾ ਪਿੰਡ ਅਚਾਨਕ ਹੈ, ਜੋ ਕਿ ਬੁਢਲਾਡੇ ਕੋਲ ਪੈਂਦਾ ਹੈ। ਉਹਨਾਂ ਦਾ ਅਸਲੀ ਨਾਮ ਹੈ ਲਾਭ ਸਿੰਘ ਅਟਵਾਲ। ਇਸ ਤੋਂ ਇਲਾਵਾ koralamaan, ਪੂਰਾ ਨਾਮ ਲਵਪ੍ਰੀਤ ਸਿੰਘ ਮਾਨ, ਜੋ ਕਿ ਪਿੰਡ ਕੋਰਾਲਾ ਦੇ ਵਸਨੀਕ ਨੇ ਤੇ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਸਟੂਡੈਂਟ ਵੀ ਰਹੇ ਨੇ। ਤੇ ਅਗਲੀ ਹਸਤੀ ਦਾ ਨਾਮ ਲੈਣ ਤੋਂ ਪਹਿਲਾਂ ਤੁਹਾਨੂੰ ਇੱਕ ਸਵਾਲ ਪੁੱਛਦੇ ਹਾਂ, ਕਲਾਕਾਰੀ ਦੇ ਖੇਤਰ ਤੋਂ ਇਲਾਵਾ ਗਏ ਸਵਾਲ। ਇੱਕ ਬੰਦਾ ਫਫੜੇ ਭਾਈਕਿਆਂ ਦਾ ਡਿਪਟੀ ਸਪੀਕਰ ਵੀ ਰਿਹਾ ਗਾ, ਉਸ ਦਾ ਨਾਮ ਕੀ ਆ? ਕਮੈਂਟ ਜ਼ਰੂਰ ਕਰਿਓ, ਦੇਖਦੇ ਹਾਂ ਕਿਹਨੂੰ ਕਿਹਨੂੰ ਪਤਾ ਗਾ। ਤੇ ਅਗਲਾ ਨਾਮ ਹੈ ਬਿੱਟੂ ਖੰਨੇ ਵਾਲੇ ਦਾ, ਜੋ ਕਿ ਪਿੰਡ ਆਲੂਪੁਰ ਦਾ ਵਸਨੀਕ ਹੈ। ਤੇ ਇਸ ਤੋਂ ਬਾਅਦ ਆ ਗਿਆ ਜੀ gaviechahal, Punjabi actor ਤੇ ਮਾਡਲ ਨੇ, ਜੋ ਕਿ ਅਲੀ ਸ਼ੇਰਾਂ ਦੇ ਵਸਨੀਕ ਨੇ। ਤੇ ਫਿਰ ਗੱਲ ਕਰਦੇ ਹਾਂ ਆਪਾਂ ਬੀਬਾ ਜੀ ਦੀ। ਨਾ ਨਾ, ਉਹ ਨਹੀਂ, ਤੁਸੀਂ ਗਲਤ ਸਮਝ ਗਏ ਮੈਨੂੰ ਲੱਗਦਾ, ਆਪਾਂ ਹਰਸਿਮਰਤ ਕੌਰ ਦੀ ਗੱਲ ਨਹੀਂ ਕਰ ਰਹੇ ਇੱਥੇ। ਬੀਬਾ ਅਨਮੋਲ ਗਗਨ ਮਾਨ, ਜਿਨ੍ਹਾਂ ਦੀ ਮਸ਼ਹੂਰੀ ਤਾਂ ਵੈਸੇ ਕਲਾਕਾਰੀ ਦੇ ਖੇਤਰ 'ਚ ਬਹੁਤ ਸੀ, ਪਰ ਅੱਜ ਕੱਲ੍ਹ ਰਾਜਨੀਤੀ 'ਚ ਨੇ ਤੇ 5 ਮਿੰਟ ਵਾਲੇ ਡਾਇਲੋਗ ਕਰਕੇ ਜ਼ਿਆਦਾ ਮਸ਼ਹੂਰ ਹੋਏ ਨੇ। ਤੁਹਾਨੂੰ ਪਤਾ ਹੀ ਹੈ MSP ਬਾਰੇ ਉਹਨਾਂ ਨੇ ਕਿਹਾ ਸੀ ਵੀ 5 ਮਿੰਟਾਂ 'ਚ ਕਰ ਦਾਂਗੇ ਸੈੱਟ। ਚਲੋ ਉਹ ਗੱਲਾਂ ਅੱਡ ਰਹੀਆਂ, ਵੈਸੇ ਤੁਹਾਨੂੰ ਯਾਦ ਕਰਾਤਾ। ਤੇ ਫਿਰ ਗੱਲ ਕਰਦੇ ਹਾਂ ਪ੍ਰੋਡਿਊਸਰ ਅਸ਼ੋਕ ਬਾਂਸਲ ਜੀ, ਜੋ ਕਿ ਮਾਨਸਾ ਤੋਂ ਨੇ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਬਹੁਤ ਹੀ ਮਸ਼ਹੂਰ ਨਾਟਕਕਾਰ, ਜਿਨ੍ਹਾਂ ਦੀਆਂ ਰਚਨਾਵਾਂ ਅੱਜ ਤੱਕ ਪੰਜਾਬ ਵਿੱਚ ਬਹੁਤ ਪ੍ਰਚਲਿਤ ਨੇ। ਉਹਨਾਂ ਦਾ ਨਾਮ ਹੈ ਅਜਮੇਰ ਸਿੰਘ ਔਲਖ ਜੀ, ਜੋ ਕਿ ਕਿਸ਼ਨਗੜ੍ਹ ਫਰਮਾਹੀ ਦੇ ਜੰਮਪਲ ਹਨ ਤੇ ਨਹਿਰੂ ਕਾਲਜ ਵਿੱਚ ਟੀਚਰ ਵੀ ਰਹੇ ਸਨ। ਕਿੰਨਾ ਕਿੰਨਾ ਨੂੰ ਅਜਮੇਰ ਸਿੰਘ ਔਲਖ ਜੀ ਨੇ ਪੜ੍ਹਾਇਆ ਹੈ, ਉਹ ਕਮੈਂਟ ਜ਼ਰੂਰ ਕਰਿਓ। ਪੰਜਾਬੀ ਐਕਟਰ ਅਮਨ ਧਾਲੀਵਾਲ ਮਾਨਸਾ ਸ਼ਹਿਰ ਦੇ ਵਸਨੀਕ ਹਨ। ਜੱਗਾ ਭੀਖੀ ਪਿੰਡ ਭੀਖੀ ਦੇ ਵਸਨੀਕ ਨੇ। ਪੰਜਾਬੀ ਐਕਟਰ nishabano Mansa ਸ਼ਹਿਰ ਦੇ ਜੰਮਪਲ ਨੇ ਤੇ shipragoyal, ਜੋ ਕਿ ਪੰਜਾਬੀ ਸਿੰਗਰ ਨੇ, ਉਹ ਵੀ ਮਾਨਸਾ ਦੇ ਹੀ ਨੇ। ਤੇ ਇਸ ਤੋਂ ਇਲਾਵਾ deepdhillon Kotra ਦੇ ਜੰਮਪਲ ਨੇ ਤੇ ਪੰਜਾਬੀ ਸਿੰਗਰ ਕੰਵਰ ਚਹਿਲ, ਜੋ ਕਿ ਕੋਟੜਾ ਦੇ ਹੀ ਜੰਮਪਲ ਨੇ, ਜੋ ਕਿ ਆਪਣੇ ਕੁਝ ਕੁ ਗੀਤਾਂ ਨਾਲ ਬਹੁਤ ਨਾਮ ਖੱਟ ਗਏ ਇਸ ਜੱਗ 'ਤੇ। ਤੇ ਇਸ ਤੋਂ ਇਲਾਵਾ ਸਿੰਗਰ ਆਰਨੇਤ ਧਰਮਪੁਰੇ ਤੋਂ ਨੇ, ਗਾਇਕ ਹਰਮਨ ਸਿੱਧੂ ਪਿੰਡ ਖਿਆਲਾ ਦੇ ਵਸਨੀਕ ਨੇ, ਖਿਆਲਾ ਕਲਾਂ ਦੇ। ਤੇ ਅੱਗੇ ਗੱਲ ਕਰਦੇ ਹਾਂ ਤਾਰੇ ਦੀ, ਤਾਰਾਪਾਲ ਦੀ, ਜੋ ਸਾਰੇ ਪਾਸੇ ਅੱਤ ਕਰਾਈ ਜਾਂਦਾ ਗਾ। ਹਾਸੀਆਂ ਖੇਡੀਆਂ ਤੋਂ ਲੈ ਕੇ ਗਾਇਕੀ ਤੱਕ ਸਾਰੇ ਪਾਸੇ ਨਾਮ ਕਮਾਉਣ ਵਾਲਾ ਤਾਰਾ ਘਰਾਂਗਣੇ ਤੋਂ ਹੈ। ਤੁਸੀਂ ਅਕਸਰ ਸਿੱਧੂ ਮੂਸੇਵਾਲੇ ਨਾਲ ਵੀ ਦੇਖਿਆ ਵੀ ਹੋਣਾ ਇਹਨੂੰ। ਪੰਜਾਬੀ ਸਿੰਗਰ ਤੇ ਗਿੱਧਾ ਕੋਚ palsinghsamaon suchasoorma ਦੇ ਪਿੰਡ ਸਮਾਉਂ ਦੇ ਜੰਮਪਲ ਹਨ। ਬਾਕੀ ਗੀਤਕਾਰ ਅਮਰੀਕ ਭਿੱਖੀ ਗਾਇਕ ਗੁਲਜ਼ਾਰ ਬੰਬ ਲੱਕੀ ਰੂੜੇਕੇ ਪਿੰਡ ਭੀਖੀ ਦੇ ਵਸਨੀਕ ਨੇ। ਪੰਜਾਬੀ ਗੀਤਕਾਰ ਰਮੇਸ਼ ਬਰੇਟਾ, ਜੋ ਕਿ ਬਰੇਟਾ ਤੋਂ ਨੇ, ਤੇ ਇਸ ਤੋਂ ਇਲਾਵਾ ਗੁਰਚੇਤ ਫੱਤੇਵਾਲੀਆ, ਜੋ ਕਿ ਪਿੰਡ ਫੱਤੇ ਤੋਂ ਨੇ। ਜਿਸ ਅਗਲੇ ਇਨਸਾਨ ਦੀ ਗੱਲ ਕਰ ਰਹੇ ਹਾਂ, ਉਸਨੇ ਆਪਣੀ ਅਦਾਕਾਰੀ ਨਾਲ, ਆਪਣੀ ਕਾਮੇਡੀ ਨਾਲ ਆਪਾਂ ਨੂੰ ਬਹੁਤ ਹਸਾਇਆ ਹੈ ਤੇ ਉਸ ਐਕਟਰ ਦਾ ਨਾਮ ਹੈ ਕਾਕਾ ਕੌਦਕੀ, ਜੋ ਕਿ ਮਾਨਸਾ ਸ਼ਹਿਰ ਦੇ ਜੰਮਪਲ ਸਨ ਤੇ ਇਹਨਾਂ ਦਾ ਗੰਡਾਸੇ ਵਾਲਾ ਡਾਇਲੋਗ ਬਹੁਤ ਮਸ਼ਹੂਰ ਹੋਇਆ ਹੈ। ਤੇ ਅਗਲੇ ਹਨ ਅਰਸ਼ਦੀਪ ਚੋਟੀਆਂ ਜੀ, ਜੋ ਕਿ ਪਿੰਡ ਚੋਟੀਆਂ ਦੇ ਵਸਨੀਕ ਹਨ। ਮਸ਼ਹੂਰ ਗੀਤਕਾਰ ਜੱਗਾ ਜੌੜਕੀਆਂ, ਜੋ ਕਿ ਜੌੜਕੀਆਂ ਦੇ ਨੇ। ਪੰਜਾਬੀ ਗਾਇਕ ਮਨਜੀਤ ਮਾਵੀ ਪਿੰਡ ਸੈਦੇਵਾਲਾ ਦੇ ਰਹਿਣ ਵਾਲੇ ਨੇ। ਪੰਜਾਬੀ ਗਾਇਕ ਊਧਮ ਆਲਮ ਬੁਢਲਾਡੇ ਦੇ ਵਸਨੀਕ ਨੇ ਤੇ ਪ੍ਰੀਤ ਬੁਢਲਾਡੇ ਵਾਲਾ, ਉਹ ਵੀ ਬੁਢਲਾਡੇ ਦਾ ਹੀ ਵਸਨੀਕ ਸੀ। ਮਾਨਸਾ ਜ਼ਿਲ੍ਹੇ ਦੇ ਕਲਾਕਾਰ ਬਹੁਤ ਨੇ, ਬਹੁਤਿਆਂ ਦੇ ਨਾਮ ਲੈਣੇ ਇਸ ਵੀਡੀਓ ਵਿੱਚ ਰਹਿ ਗਏ, ਸੋ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ। ਤੇ ਇੱਕ ਹੋਰ ਗਾਇਕ ਜੱਸੀ ਧਾਲੀਵਾਲ, ਜੋ ਕਿ ਉਹ ਵੀ ਮਾਨਸਾ ਦੇ ਨੇ, ਮਾਨਸਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ। ਤੇ ਹੋਰ ਵੀ ਬਹੁਤ ਕਲਾਕਾਰਾਂ ਨੇ ਆਪਣੇ ਜ਼ਿਲ੍ਹੇ ਦਾ ਨਾਮ ਕਰਿਆ ਹੈ। ਕਈਆਂ ਦੀ ਕਦਰ ਪਾਏਗੀ ਤੇ ਕਈਆਂ ਨੂੰ ਮਜਬੂਰੀਆਂ ਤੇ ਧੱਕੇਸ਼ਾਹੀ ਨੇ ਡੇਗ ਲਿਆ। ਤੇ ਆਪਾਂ ਅਗਲੀ ਵੀਡੀਓ ਕਿਸ ਵਿਸ਼ੇ ਤੇ ਪੇਸ਼ ਕਰੀਏ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।